ਗੁਰਦਾਸਪੁਰ ਦੀ ਬਟਾਲਾ ਪੁਲਿਸ ਨੇ ਸ਼ਹਿਰ ਵਿੱਚ ਸਤਾਰਾਂ ਜਗ੍ਹਾ ਤੇ ਰੇਡ ਕਰਕੇ ਨਾਜਾਇਜ਼ ਤੌਰ ਤੇ ਲਾਟਰੀ ਦਾ ਧੰਦਾ ਕਰ ਰਹੇ ਤੇਰਾਂ ਲੋਕਾਂ ਨੂੰ ਸੈਂਤੀ ਹਜ਼ਾਰ ਛੇ ਸੌ ਪੰਤਾਲੀ ਰੁਪਏ ਨਕਦੀ, ਸਤਾਰਾਂ ਮੋਬਾਈਲ, ਪੈਨ ਤੇ ਪੈਡ ਸਮੇਤ ਕਾਬੂ ਕੀਤਾ। ਕੈਪਟਨ ਸਰਕਾਰ ਅਤੇ ਪੰਜਾਬ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ। ਪੁਲਿਸ ਨੇ ਪੂਰੇ ਸ਼ਹਿਰ ਦੀ ਛਾਪੇਮਾਰੀ ਕਰਕੇ ਸਰਕਾਰੀ ਲਾਟਰੀ ਦੇ ਨਾਂ ਤੇ ਸੱਟੇਬਾਜ਼ੀ ਦੇ ਨਾਜਾਇਜ਼ ਧੰਦੇ ਨੂੰ ਬੇਨਕਾਬ ਕੀਤਾ। ਇਹ ਸੱਟੇਬਾਜ਼ ਜਿੱਥੇ ਸਰਕਾਰੀ ਖਜ਼ਾਨੇ ਨੂੰ ਕਰੋੜਾਂ ਦਾ ਚੂਨਾ ਲਗਾ ਰਹੇ ਸਨ, ਉੱਥੇ ਹੀ ਆਮ ਲੋਕਾਂ ਅਤੇ ਨੌਜਵਾਨਾਂ ਨੂੰ ਲੁੱਟ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਪੁਲਿਸ ਮੁਤਾਬਕ ਇਹਨਾਂ ਨੂੰ ਪੋਲੀਟੀਕਲ ਸ਼ੈਲਟਰ ਮਿਲਿਆ ਹੋਇਆ ਸੀ, ਪਰ ਕੈਪਟਨ ਸਰਕਾਰ ਅਤੇ ਪੰਜਾਬ ਪੁਲਿਸ ਦੀ ਇਮਾਨਦਾਰੀ ਸਦਕਾ ਇਹਨਾਂ ਨੌਸਰਬਾਜ਼ਾਂ ਨੂੰ ਕਾਬੂ ਕਰ ਹੀ ਲਿਆ ਗਿਆ।
ਕਾਫੀ ਚਿਰ ਤੋਂ ਇਹ ਚੀਜ਼ ਦੇਖਣ ਚ ਆ ਰਹੀ ਸੀ ਕਿ ਜਿਹੜੇ ਗਰੀਬ ਪਰਿਵਾਰ ਦੇ ਜਿਹੜੇ ਲੋਕ ਨੇ, ਉਹ ਲੋਟਰੀ ਦਾ ਵੀ ਇੱਕ ਤਰ੍ਹਾਂ ਦੇ ਨਸ਼ੇ ਵਾਂਗੂ ਹੀ ਹੈ। ਜਿਹੜਾ ਬੰਦਾ ਇੱਕ ਚੀਜ਼ ਵਿੱਚ ਪੈ ਜਾਂਦਾ, ਉਹ ਫਿਰ ਉਹਦਾ ਘਰ ਬਰਬਾਦ ਹੋ ਜਾਂਦਾ। ਇਹ ਚੀਜ਼ ਨੂੰ ਸਾਡੇ ਐਸਐਸਪੀ ਸਾਹਿਬ ਨੇ ਬੜਾ ਸੀਰੀਅਸਲੀ ਲਿਆ ਤੇ ਔਰ ਇਹਦੇ ਤੇ ਸਾਨੂੰ ਇਫੈਕਟਿਵ ਐਕਸ਼ਨ ਕਰਨ ਵਾਸਤੇ ਕਿਹਾ। ਐਜ਼ ਅ ਰਿਜ਼ਲਟ ਆਫ ਅੱਜ ਅਸੀਂ ਸਤਾਰਾਂ ਲੋਕੇਸ਼ਨਸ ਜਿਹੜੀਆਂ ਆਇਡੈਂਟੀਫਾਈ ਕੀਤੀਆਂ ਸੀਗੀਆਂ। ਸਾਰਾ ਲੋਕੇਸ਼ਨਾਂ ਦੇ ਵਿੱਚ ਸਾਨੂੰ ਦਸ ਲੋਕੇਸ਼ਨ ਤੇ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ। ਉਹਦੇ 'ਚ ਤਕਰੀਬਨ ਸੈਂਤੀ ਹਜ਼ਾਰ ਛੇ ਸੌ ਪੰਤਾਲੀ ਰੁਪਏ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਤੇਰਾਂ ਆਦਮੀ ਜਿਹੜੇ ਹੈਗੇ ਉਹ ਪਕੜੇ ਗਏ ਨੇ। ਸਤਾਰਾਂ ਕਰੀਬ ਮੋਬਾਈਲ ਫੋਨ ਤੇ ਹੋਰ ਜਿਹੜੀ ਲੋਟਰੀ ਵਾਸਤੇ ਫੁੱਟਪਲ ਸਮਾਨ ਹੁੰਦਾ, ਉਹ ਰਿਕਵਰ ਹੋਇਆ ਸੀ। ਵਿਦਇਨ ਲਾਅ ਜੋ ਮੈਕਸੀਮਮ ਹੋਏਗਾ ਉਹਨਾਂ ਬਣਦਾ, ਉਹ 'ਚ ਕਿਸੇ ਕਿਸਮ ਦੀ ਲੀਨੀਅੰਸੀ ਨਹੀਂ ਰੱਖੀ ਜਾਏਗੀ। ਇਹਦੇ ਜੀ ਲੋਟਰੀ ਐਕਟ 'ਚ ਕੇਸ ਕੀਤਾ ਜਾਏਗਾ, ਆਈਪੀਸੀ ਦੇ ਵਿੱਚ ਵੀ ਲੋਟਰੀ ਦੀਆਂ ਪ੍ਰੋਵੀਜ਼ਨਸ ਹੈਗੀਆਂ, ਉਹਦਾ ਵੀ ਕੀਤਾ ਜਾਏਗਾ ਜੀ। ਜਿਵੇਂ ਜਿਵੇਂ ਜੋ ਹਾਲਾਤ ਨੇ ਉਹਦੇ ਮੁਤਾਬਕ ਜਿੱਥੇ ਵੀ ਕੋਈ ਜਿੱਥੇ ਗਲਤ ਚੀਜ਼ ਹੋਏਗੀ, ਜੋ ਜ਼ਰੂਰ ਕਾਰਵਾਈ ਕੀਤੀ ਜਾਏਗੀ। ਸਾਰੇ ਅਫਸਰ ਨੇ ਬਹੁਤ ਵਧੀਆ ਕੰਮ ਕੀਤਾ ਜੀ। ਮੈਂ ਇਹਨਾਂ ਨੂੰ, ਐਸਐਸਪੀ ਸਾਹਿਬ ਨੂੰ, ਉਹਨਾਂ ਵਾਸਤੇ ਜੋ ਵੀ ਯੋਗ ਇਨਾਮ ਆ ਉਹਦੇ ਵਾਸਤੇ ਰਿਕਮੈਂਡ ਕਰਕੇ ਭੇਜਾਂਗਾ ਜੀ। Lottery lottery act and I P C 'ਚ ਲੋਟਰੀ ਦੀ ਪ੍ਰੋਵੀਜ਼ਨ ਹੈਗੀ ਆ, ਚਾਰ ਸੌ ਵੀਹ ਹੈਗੀ।
ਪੁਲਿਸ ਦੇ ਆਪਣੀ ਡਿਊਟੀ ਇਮਾਨਦਾਰੀ ਨਾਲ ਦੇਣ ਤੇ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦੀ ਸਿਫਾਰਿਸ਼ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.